ਜਿਹਨੇ ਮਈਆਂ ਖੋਲਣੀਆਂ ਉਹ ਆ ਜਾਏ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਪਹੁੰਚ ਚੁੱਕੇ ਆਪਾਂ ਪਿੰਡ ਮਢਿਆਲ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਤੇ ਦੇਖੋ ਅੱਜ ਵੀ ਬਾਈਆਂ ਕੋਲ ਪੰਜ ਛੇ ਲੱਖ ਰੁਪਏ ਝੋਟੀਆਂ ਸੇਲ ਆ। ਜਿਹੜੀ ਪਿਛਲੀ ਵੀਡੀਓ ਮਾਲ ਸੀ ਉਹ ਸਾਰਾ ਸੇਲ ਹੋ ਚੁੱਕਿਆ। ਐ ਕਿ ਨਵਾਂ ਲੈ ਕੇ ਨਾ ਬਾਈ ਨੇ, ਪਰ ਬੜੀਆਂ ਕਹਿੰਦੀ ਕਹਿੰਦੀ ਝੋਟੀਆਂ ਲੈ ਕੇ ਆਂਦੀਆਂ। ਤੇ ਆਓ ਹੁਣ ਵੀਰ ਨਾਲ ਆਪਾਂ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ? ਧੰਨਵਾਦ ਵੀਰ ਜੀ ਤੁਹਾਡਾ।
ਚਲੋ ਤੁਹਾਡਾ ਵੀ ਧੰਨਵਾਦ। ਤੇ ਕਿਵੇਂ ਫਿਰ ਰਿਹਾ ਫਿਰ?
ਹੋਰ ਸੁਣਾਓ ਵੀਰ ਜੀ? ਵਧੀਆ ਠੀਕ ਜੇ, ਵੇਖ ਗਿਆ ਮਾਲ ਉਦਣ ਵੀ, ਤੇ ਆ ਫੇਰ ਨਵਾਂ ਜੇ ਮਾਲ ਆ ਸਾਰਾ ਲਿਆਂਦਾ।
ਹਾਂਜੀ ਹਾਂਜੀ।
ਦੋ ਝੋਟੀਆਂ ਸੂਈਆਂ ਵਿੱਚ ਤੇ ਤਿੰਨ ਗੱਭਣਾਂ ਜੇ।
ਅੱਛਾ ਸਾਰਾ ਠੀਕ ਆ, ਚੰਗਾ ਵਧੀਆ ਰਿਸਪੌਂਸ ਮਿਲਿਆ।
ਹਾਂਜੀ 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 ਠੀਕ ਹੈ ਵੀਰ ਜੀ, ਵੇਖ ਗਿਆ ਮਾਲ ਦਾ ਮਾਲ ਵੇਖ ਗਿਆ ਜੀ।
ਚਲੋ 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 ਅੱਜ ਫਿਰ ਕਿੰਨੀ ਆ?
ਆਹ ਝੋਟੀ ਸੂਈ ਜੇ ਅੱਜ ਵੀਰ ਜੀ ਪੰਜ ਜੇ, ਦੋ ਸੂਈਆਂ ਜੇ ਤੇ ਤਿੰਨ ਗੱਭਣਾਂ ਜੇ।
ਪੰਜ ਝੋਟੀਆਂ। ਇਹਦੇ ਬਾਰੇ ਦੱਸੋ ਫਿਰ।
ਇਹ ਵੀਰ ਜੀ ਸੂਈ ਜੇ ਅੱਜ ਸਵੇਰੇ ਸੂਈ ਦੇ ਸਵਖਤੇ ਸਾਢੇ ਕੁ ਚਾਰ ਪੰਜ ਵਜੇ ਸੂਈ ਸਵੇਰੇ, ਜੇ ਜੂਰ ਪਾਤੀ ਜੇ ਵਧੀਆ।
ਹਾਂਜੀ ਹਾਂਜੀ।
ਤੇ ਉਹ ਬੱਚਾ ਗਾੜੀ ਬੱਚਾ ਖੋਲਿਓ ਮਾੜੀ ਮਾੜੀ ਤੁਹਾਡੀ।
ਇੱਕ ਮਿੰਟ ਰੁਕੋ। ਤੇ ਭਾਜੀ ਕਿੰਨੇ ਤੋਂ ਕਿੰਨੇ ਕੁ ਦੁੱਧ ਕਰੋ ਤੁਹਾਡੇ ਤੁਹਾਨੂੰ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਆ ਭਾਈ।
ਉਧਰ ਹੀ ਆਈ ਇਹ?
ਹਾਂਜੀ, ਉਧਰੋਂ ਉਧਰੋਂ ਆਈ ਫਰੀਦਕੋਟ ਏਰੀਏ ਚ।
ਵਾਹ ਜੀ, ਬਹੁਤ ਬਹੁਤ ਸੋਹਣੀ ਝੋਟੀ ਆ ਤੇ ਨਸਲ ਝੋਟੀ ਪੂਰੀ।
ਵਾਹ ਬਾਕੀ ਕਰਨ ਦੀ ਮਾੜੀ ਦਿਖਾ।
ਖੋਲੋ ਖੋਲੋ ਖੋਲੋ, ਚੁਆ ਜੋ ਬਿਲਕੁਲ ਵਧੀਆ ਆ, ਜ਼ਬਰਦਸਤ ਪੂਰੀ ਝੋਟੀ।
ਓਕੇ ਓਕੇ ਵੀਰ ਜੀ ਓਕੇ। ਰੋਕ ਲਾ ਬੰਦ ਮਾਰਿਆ। ਹਾਂਜੀ ਵੀਰ ਜੀ ਹਾਂਜੀ, ਵੇਖੋ ਕਾਲੀ ਬੰਬ ਝੋਟੀ, ਵੱਡੀ ਝੋਟੀ, ਪੂਰੀ ਫੁੱਲ ਵਜਨ ਵਾਲੀ ਝੋਟੀ ਜੀ।
ਰੰਗ ਕਾਲਾ ਅੱਛਾ, ਪਿੰਡੇ ਦੇ ਨਾੜਾ ਵੇਖ, ਲੇਵਾ ਵੇਖੋ ਨਾਲ। ਨਹੀਂ ਠੀਕ ਠੀਕ ਆ, ਵਾਹ। ਆ ਜਾ ਆ ਜਾ ਭਾਜੀ, ਨਾਲੇ ਨਾੜਾਂ ਨਾਲ ਛੱਡੇ ਪੂਰੀਆਂ।
ਨਾੜਾ ਆ ਗਿਆ ਕੱਟੀ ਜੇ ਮਗਰ, ਕਾਲੀ ਬੰਬ ਕੱਟੀ ਜੇ ਮਗਰ ਥੱਲੇ ਥਾਂ ਕਰ।
ਕੱਟੀ ਕੱਟੀ ਆ ਗਈ ਆ, ਕੱਟੀ ਮਗਰ ਆ ਗਈ, ਵੇਖੋ ਕਰਾਂ।
ਹਾਂਜੀ ਵੀਰ ਜੀ, ਸੋਲਾਂ ਕਿਲੋ ਦੁੱਧ ਦੀ ਗਾਰੰਟੀ ਆ ਪੱਕੀ। ਪਹਿਲਾਂ ਨੇ ਦੁੱਧ ਦਿੱਤਾ ਇਹ ਤੇਰਾਂ ਚੌਦਾਂ ਕਿਲੋ, ਦੂਜਾ ਸੂਆ ਜਿਹਾ ਹੈਗੀ।
ਠੀਕ ਆ। ਆ ਇਧਰ ਘੁਮਾਓ ਮਾੜਾ ਜਿਹਾ।
ਹਾਂਜੀ,
ਆ ਕੱਟੀ ਪਿੱਛੇ ਬਹੁਤ ਸੋਹਣੀ ਆ ਗਈ ਨਾ।
ਅਰੇ ਕਾਲੀ ਬੰਬ ਕੱਟੀ ਜੇ, ਕਾਲੀ ਸ਼ਾਹ ਮੈਂ ਵੱਡੀ ਫੁੱਲ ਵਜਨ ਵਾਲੀ ਜੇ ਵੀਰ ਜੀ।
ਹੂੰ ਹਾਂਜੀ ਹਾਂ ਹਾਂਜੀ ਫਿਰ
ਬਸ ਵੀਰ ਜੀ ਹਾਂ ਨਾ ਵਾਲੀ ਗੱਲ ਐ, ਐਵੇਂ ਖਪਾਈ ਕਰਨ ਦੀ ਲੋੜ ਨਹੀਂ ਹੈਗੀ, ਠੀਕ ਜੇ ਨਾ?
ਹਾਂ ਨਹੀਂ ਬਿਲਕੁਲ ਬਿਲਕੁਲ ਹਾਂਜੀ
ਐਵੇਂ ਸਾਡਾ ਵੀ ਨਾਲ ਸਿਰ ਖਪਾਈ ਕਰਨੀ, ਨਾਲ ਤਾਂ ਬੇਇੱਜ਼ਤੀ ਵੀ ਕਰਾਵਾਂ, ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਇੱਕ ਦਸ ਦੀ ਦੇ ਦਾਂਗੇ ਵੀਰ ਜੀ, ਛੋਟ ਹੀ ਕਰ ਦਾਂਗੇ ਦੋ ਹਜ਼ਾਰ ਵੀਰ ਜੀ।
ਛੋੜ ਚਲੋ ਠੀਕ ਆ, ਬਸ ਠੀਕ ਆ ਜਾਓ। ਲਓ ਇਹ ਇਹ ਵਾਲੀ।
ਇਹ ਵੀ ਵੀਰ ਜੀ ਸੂਈ ਜੇ, ਬੱਲੀ ਜੋੜੀ ਜੇ ਸੂਈ ਜੇ।
ਅੱਛਾ ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀਰ ਜੀ ਹੋਈ ਸੂਈ ਨੂੰ ਹੋ ਗਏ ਜੇ ਹਫਤਾ।
ਇੱਕ ਹਫ਼ਤਾ ਹੋ ਗਿਆ ਹੈਂ।
ਹਾਂਜੀ ਸੂਈ ਨੂੰ ਇਹ ਥੱਲੇ ਦਸ ਕਿਲੋ ਦੁੱਧ ਹੋਊਗਾ ਵੀਰ ਜੀ।
ਤੇ ਦਸ ਕਿਲੋ ਦੁੱਧ।
ਹਾਂਜੀ, ਨੌ ਦੀ ਗਾਰੰਟੀ ਹੋਊਗੀ ਵੀਰ ਜੀ ਇਹਦੀ।
ਤੇ ਦੇਖੋ ਇਹ ਵੀ ਖੋਲੋ, ਬੱਚਾ ਕੱਟੀ ਮਗਰ।
ਖੋਲੋ ਜੀ। ਹਾਂਜੀ ਵੀਰ ਜੀ, ਕੱਟੀ ਜਾਂਦੇ ਮਗਰ ਵੀ, ਬੱਲੀ ਕੱਟੀ ਜੇ ਬੜੀ ਚੰਗੀ ਇਹਦੇ ਮਗਰ ਬੱਲੀ ਮੈਂ।
ਝੋਟੀਆਂ ਬੜੀਆਂ ਚੰਗੀਆਂ ਨੇ ਕੱਢ ਕੇ ਲਿਆਣੇ ਫਿਰ ਹੈਂ।
ਇਹ ਉਧਰ ਵੀਰ ਜੀ ਫਰੀਦਕੋਟ ਏਰੀਏ ਤੋਂ ਲਿਆਂਦਾ ਮਾਲ, ਉਧਰੋਂ ਲਿਆਂਦਾ ਮਾਲ ਆਪਣਾ ਪੱਕਾ।
ਠੀਕ ਆ। ਲਓ ਜੀ ਵੇਖੋ ਕਰਾ ਦੀ
ਬਹੁਤ ਚੰਗੀ ਮੈਂ, ਨਿੱਗਰ ਲਈ ਵਾਲੀ ਦੁੱਧ ਵਾਲੀ ਮੈਂ ਵਾ ਚੰਗੀ ਤਰ੍ਹਾਂ।
ਝੋਟੀਆਂ, ਰੰਗ ਵੀ ਸੋਹਣੀ ਝੋਟੀ, ਮਤਲਬ ਐ ਨਾ ਵੇਖੋ ਪੂਰੀ ਜ਼ਬਰਦਸਤ ਆ।
ਦੂਜਾ ਸੂਆ ਝੋਟੀ ਜੇ। ਹਾਲੇ ਮੂੰਹ ਮਾੜਾ ਜਿਹਾ ਅੱਗੇ ਆ ਅੱਗੇ ਆ ਕੇ ਸੰਦੀਪ ਜੀ, ਅੱਗੇ ਆ ਮਾੜਾ।
ਹਾਂ ਗਾ ਗਾ ਅੱਗੇ ਲੈ ਜਾਓ ਅੱਗੇ। ਵੇਖੋ ਚੱਡਾ ਚੁੱਡਾ ਵੇਖੋ ਆ ਦੇ, ਉਧਰ ਲੈ ਜਾਓ ਉਧਰ, ਲੰਮੀ ਤੋਰੋ ਲੰਮੀ।
ਤੋਰੀ ਲੰਮੀ ਤੋਰੀ ਆ ਆਇਆ ਆਇਆ
ਬਸ ਠੀਕ ਆ। ਹੁਣ ਵਿਖਾਓ ਮੂੰਹ ਮਾ ਕਰਾ ਦੇ,
ਮੋੜੇ ਮੋੜੀ ਪਛਾਣ ਝੋਟੀ। ਹਾਲੇ ਸੰਦੀਪ ਜੀ ਮੂੰਹ ਅੱਗੇ।
ਇਹ ਵਿਖਾਓ। ਵਾਹ ਬਸ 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 ਠੀਕ ਆ, ਆ ਜਾਓ। ਹਾਂਜੀ ਫਿਰ
ਸੰਦੀਪ ਜੀ ਵੀ ਹਾਂ ਨਾ ਵਾਲੀ ਐ, ਐਵੇਂ ਖਪਾਈ ਕਰਨ ਦੀ ਲੋੜ ਨਹੀਂ ਹੈਗੀ, ਠੀਕ ਜੇ?
ਨਹੀਂ ਨਹੀਂ ਬਿਲਕੁਲ ਬਿਲਕੁਲ
ਨੱਬੇ ਹਜ਼ਾਰ ਦੀ ਦੇ ਦਾਂਗੇ,
ਛੋੜ ਕਰ ਦਿਓ ਜਿੰਨੀ ਖੁੱਲੇ ਦਿਲ ਨਾਲ।
ਪੰਜ ਹਜ਼ਾਰ ਛੋੜ ਕਰ ਦਾਂਗੇ।
ਚਲੋ ਪਚਾਸੀ ਹਜ਼ਾਰ ਦੇ, ਬਸ ਠੀਕ ਆ।
ਹਾਂ ਨਾ ਗੱਲ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਤੇ ਆਹ ਨੂਰਾ ਹਾਂ
ਇਹ ਵੀ ਜੀ ਗੱਬਨ ਜੇ ਝੋਟੀ, ਦੂਜਾ ਸੂਆ ਜੇ ਤੇ ਗੱਬਣ ਵਾ, ਕੋਈ ਹਫਤਾ ਲੈ ਜੂ, ਪੰਜ ਚਾਰ ਦਿਨ ਵਾਲੀ ਤਿਆਰ ਪੂਰੀ। ਵੇਖੋ ਝੋਟੀ ਥੱਲੇ
ਵਾਹ
ਪੂਰੀ ਤਿਆਰ ਜੇ ਵੀਰ ਜੀ, ਖੋਲੀ ਹੋਈ।
ਲਓ ਜੀ, ਵੇਖੋ ਕਰਾਂ ਦੀ ਐ ਸੂਰਜ ਕ ਲੱਗਾ ਪਿਆ ਚੱਡਾ ਕੇ।
ਸੂਦ ਤੱਕ ਉੱਤੇ ਤੱਕ ਵੈਂਦੀ ਵੀਰ ਜੀ, ਤੇਰਾਂ ਚੌਦਾਂ ਕਿਲੋ ਦੀ ਗਰੰਟੀ ਆ ਪੱਕੀ।
ਹੂੰ ਬਸ ਠੀਕ ਆ।
ਹਾਂਜੀ, ਦੂਜਾ ਸੂਆ, ਕਾਲੀ ਬੰਬ ਝੋਟੀ ਸਾਰੀ।
ਇਹਦੇ ਤੋਰ ਵੀਰੇ। ਕਾਲੀ ਸ਼ਾਹ ਬੰਬ ਪੀਸ।
ਵੇਖੋ ਥੱਲੇ ਵੀਰ ਜੀ,
ਬਸ ਠੀਕ ਆ। ਬਾਕੀ ਗੱਲ ਫਿਰ ਤੁਰਿਆ ਨਹੀਂ ਜਾਂਦਾ ਨਾ। ਆ ਜਾਓ, ਆ ਜਾਓ।
ਲੇਵਾ ਲੈ ਕੇ ਤੁਰਿਆ ਨਹੀਂ ਜਾਣ ਡਿਆ ਇੰਨਾ ਮੈਂ ਤਾਂ ਲੇਵਾ ਥੱਲੇ। ਦੂਜਾ ਸੂਆ ਜੀ।
ਠੀਕ ਆ।
ਆਇਓ ਸੰਦੀਪ ਜੀ, ਵਿਖਾ ਲਿਆ ਕਰੀ ਲਾਗੋ ਆਣ ਕੇ।
ਨਹੀਂ ਨਹੀਂ, ਬਹੁਤ ਬਹੁਤ ਚੰਗੀ ਝੋਟੀ ਆ। ਆ ਜਾਓ, ਲਿਆਓ।
ਬੰਦ।
ਹਾਂਜੀ,
ਵੀਰ ਜੀ, ਇਹ ਵੀ ਬਸ ਮਾਨਤਾ ਨਹੀਂ ਹੋਣਾ ਵਾ, ਠੀਕ ਆ ਨਾ?
ਮਾਨਦਾ ਨਹੀਂ, ਬਿਲਕੁਲ ਬਿਲਕੁਲ।
ਹਾਂ ਨਾ ਹੀ ਬਸ ਕਰਨੀ ਆ। ਹਾਂਜੀ, ਅੱਸੀ ਹਜ਼ਾਰ ਦੀ ਦੇ ਦਾਂਗੇ ਤੇ ਤਿੰਨ ਹਜ਼ਾਰ ਛੋਟ ਕਰ ਦਾਂਗੇ।
ਛੱਡ ਦੋ ਜਿਹਨੇ ਛੱਡਣੇ ਆ। ਚਲੋ ਬਸ ਠੀਕ ਆ, ਆ ਜਾਓ ਉੱਧਰ।
ਇਹ ਵੀ ਗੱਬਨ ਜੇ ਵੀਰ ਜੀ।
ਅੱਛਾ, ਇਹ ਵੀ ਗੱਬਣਾ।
ਹਾਂਜੀ, ਖੋਲੀ ਇਹ
ਲਓ ਜੀ, ਇਹ ਵੀ ਗੱਬਣਾ, ਇਹ ਵੀ ਤੋਰੋ ਕਰਾਂ ਦੀ, ਵੇਖੋ ਕਰਾਂ ਦੀ।
ਲੇਵਾ ਵੇਖਿਓ ਇਹਦਾ ਸੰਦੀਪ ਜੀ, ਆਇਓ ਪਿਛਲੇ ਬੰਨੇ।
ਨਹੀਂ ਠੀਕ ਆ, ਬਸ ਤਿਆਰ ਹੀ ਹੈ ਨਾ,
ਹਾਂਜੀ ਹਾਂਜੀ, ਤਿਆਰ ਜੀ, ਅੱਜ ਸੂਬੇ ਸਵੇਰੇ ਸੂਬੇ ਪੂਰੀ ਤਿਆਰ ਜੀ।
ਤਿਆਰ ਹੀ ਯਾਰ।
ਹਾਂਜੀ ਵੀਰ ਜੀ,
ਇਹ ਵੀ ਉਧਰ ਹੀ ਆ।
ਹਾਂਜੀ ਹਾਂਜੀ ਵੀਰ ਜੀ।
ਸਾਰਾ ਮਾਲ ਵੀ ਉੱਧਰੋਂ ਕੱਢ ਕੇ ਲੈ ਕੇ ਆਣਾ ਨਾ। ਹਾਂ, ਆ ਜਾਓ, ਆ ਜਾਓ, ਆ ਜਾਓ।
ਇਹ ਪਿਛਲੀ ਵਾਰੀ ਆਈ ਉਹਨਾਂ ਮੱਝਾਂ ਦੇ ਨਾਲ ਤੇ ਉਦੋਂ ਕੱਚੀ ਇਹ ਮੈਂ ਤੇ ਤਾਂ ਕਰਕੇ ਨਹੀਂ ਵਿਕੀ, ਕੱਚੀ ਥੋੜੀ ਮੈਂ ਤੇ ਅੱਜ ਪੂਰੀ ਹਾਜ਼ਰ ਆ।
ਠੀਕ ਆ।
ਅੱਜ ਸੂਬੇ ਸਵੇਰੇ ਸੂਬੇ।
ਹਾਂ ਹਾਂ ਬਿਲਕੁਲ,
ਹਾਂਜੀ, ਪਿਛਲੀ ਵਾਰੀ ਵੀਡੀਓ ਚ ਪਾਈ ਪਰ ਵਿਕੀ ਨਹੀਂ, ਕੱਚੀ ਉਦੋਂ, ਤਾਂ ਕਰਕੇ ਹੁਣ ਪੂਰੀ ਹਾਜ਼ਰ ਆ ਮੈਂ ਇਸ ਟਾਈਮ।
ਕੋਈ ਗੱਲ ਨਹੀਂ। ਠੀਕ ਆ, ਬੋਲੋ ਫਿਰ।
ਬੰਨੋ ਇਹਨੂੰ ਹੀ। ਇਹ ਵੀਰ ਜੀ ਹਾਂ ਨਾ ਹੀ ਆ ਬਸ ਅੱਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ।
ਛੋੜ ਹੀ ਬਸ ਚਾਰ ਹਜ਼ਾਰ ਹੋਣੀ, ਹੁਣ ਨਹੀਂ ਬਸ ਕੁਛ ਹੋਣਾ। ਛਿਹੱਤਰ ਹਜ਼ਾਰ ਦੀ ਦੇ ਦਾਂਗੇ, ਹਾਂ ਨਾ ਹੀ।
ਚਲੋ ਬਸ ਠੀਕ ਆ, ਛਿਹੱਤਰ ਹਜ਼ਾਰ ਦੀ। ਹਾਂ ਨਹੀਂ,
ਹਾਂਜੀ, ਹਾਂ ਨਾ ਹੀ ਬਸ, ਮੁੜ ਕੇ ਕੁਛ ਨਹੀਂ ਹੋਣਾ, ਖਪਾਈ ਨਹੀਂ ਹੋਣੀ ਕੋਈ ਵੀ।
ਬਸ ਠੀਕ ਆ। ਆਹਾ,
ਇਹ ਵੀ ਵੀਰ ਜੀ ਕੱਟੀ ਜੇ ਪਹਿਲਾਂ ਦੋਂਦੀ ਜੇ, ਦੋ ਦੰਦ ਕੱਟੀ।
ਅੱਛਾ, ਦੋ ਦੰਦ ਹੀ ਆ।
ਹਾਂਜੀ, ਦੋ ਦੰਦ। ਖੋਲੀ ਬਾਹਰ, ਖੋਲ ਇਹਨੂੰ।
ਦੋ ਦੰਦ ਲੱਗਦੀ ਨਹੀਂ, ਦੋ ਦੰਦ ਹਨਾ।
ਵੇਖਿਓ ਵੀਰ ਜੀ, ਪਹਿਲਾਂ ਕੱਟੀ ਜੇ।
ਮੂੰਹ ਪੱਟੀ ਮਾੜਾ ਜਾ।
ਹਾਂਜੀ ਹਾਂਜੀ, ਬੋਲ
ਦੋ ਦੰਦ ਝੋਟੀ, ਪਹਿਲਾ ਸੂਆ। ਮਾੜਾ ਮੂੰਹ ਖੋਲੋ।
ਖੋਲੀਏ ਮੂੰਹ ਮੜਾ, ਮੂੰਹ ਫੜਾਉਂਦੀ ਨਹੀਂ ਮੁੰਡੇ ਦੇ।
ਕਿੰਨੇ ਆ? ਚਾਰ ਹੀ ਆ।
ਚਾਰ ਜੇ, ਚਾਰ ਦੰਦ ਕੱਟ ਲਈ ਨਿਕਲ ਗਈ।
ਹਾਂ, ਚੋਗੀ ਆ, ਸ਼ੇਰੇ ਕੱਢੀ ਜਾਂਦੀ ਆ ਹੈਂ।
ਚਾਰ ਦੰਦ ਕੱਟੀ ਆ, ਬਹੁਤ ਚੰਗੀ ਆ ਇਹ। ਚਾਰ ਦੰਦ, ਚਾਰ।
ਹਾਂ, ਆ ਜਾਓ, ਆ ਜਾਓ, ਆ ਜਾਓ, ਲਿਆਓ। ਦੰਦ ਨੂੰ ਚੈੱਕ ਕਰ ਲਿਆ ਕਰੋ ਦਲੀਲ ਨਾਲ ਨਾ, ਫਿਰ ਗਾਂਹ ਫਰਕ ਨਹੀਂ ਪੈਣਾ।
ਵੇਖੀ, ਮੂੰਹ ਨਹੀਂ ਚੰਗੀ ਤਰ੍ਹਾਂ ਫੜਾਉਂਦੀ ਤੇ ਘਰ ਵਾਲੇ ਬੰਦਾ ਦਾ ਦੋ ਦੰਦ ਹੀ, ਚਾਰ ਦੰਦ ਜੇ।
ਹਾਂ ਹਾਂ,
ਪਹਿਲੇ ਨੇ ਕੱਟੀ ਜੇ, ਬਹੁਤ ਚੰਗੀ ਹੈ ਜੀ, ਉਧਰੋਂ ਹੀ ਆਈ ਹੈ ਵੀ।
ਘਰ ਵਾਲੇ ਨਾ ਜਵਾਨ ਨੂੰ ਛੇ ਦੱਸੀ ਜਾਂਦੇ ਆ।
ਆਇਓ ਸੰਦੀਪ ਜੀ, ਦਿਖਾ ਲਿਓ ਕਰੀ ਮਾੜੀ ਜਾਣ ਕੇ, ਮਾਰਿਓ ਕੈਮਰਾ।
ਹਾਂਜੀ,
ਆਇਓ ਇੱਥੇ ਮਾੜਾ ਜਿਹਾ, ਆਇਓ ਇੱਧਰ ਨੂੰ। ਖਾਨ ਤੁਹਾਨੂੰ ਵਿਖਾ ਲਿਓ ਕਰੀ।
ਮੈਂ ਠੀਕ ਆ। ਹਾਂਜੀ, ਫਿਰ ਲਾਸਟ ਵੀ ਸੀ ਆ।
ਹਾਂ, ਲਾਸਟ ਪੀਸ ਹੀ ਆ ਬਸ।
ਬੋਲ ਦੋ, ਜਾਣ ਦੋ ਫਿਰ।
ਹਾਂ ਨਾ ਹੀ ਬਸ ਜਾਣੀ ਦਈਏ, ਸੱਤਰ ਹਜ਼ਾਰ ਦੀ ਦੇ ਦਾਂਗੇ,
ਹਾਂਜੀ, ਹੋਰ ਜਾਣ ਦੋ, ਇੱਕੋ ਹੀ ਗੱਲ।
ਚੌਂਹਠ ਹਜ਼ਾਰ ਦੀ ਦੇ ਦਾਂਗੇ ਬਸ, ਛੋੜ ਵੀ ਨਹੀਂ ਕਰਨੀ।
ਪੈਂਹਠ, ਦੋ ਹੀ ਹੋਰ ਛੱਡ ਦੇ।
ਚੌਂਹਠ ਹਜ਼ਾਰ ਦੀ ਹੋ ਗਈ ਬਸ, ਜਾਣ ਤੋਂ ਬਾਹਠ ਹਜ਼ਾਰ ਦੀ ਬਸ।
ਚਲੋ ਆ ਜਾਓ ਬਸ, ਆ ਜਾਓ।
ਹਾਂ ਨਾ ਹੀ ਆ ਬਸ, ਠੀਕ ਜੇ।
ਬਾਹਠ ਹਜ਼ਾਰ ਜਾਣ ਦੋ ਯਾਰ, ਜਾਣ ਦੋ ਯਾਰ, ਬਸ ਆ ਜਾਓ। ਆ ਝੋਟੀ ਇੱਕ ਵਾਰੀ ਫਿਰ ਖੋਲਿਆ ਜੇ।
ਖੋਲਿਓ ਇਹਨੂੰ ਵੱਡੀ ਝੋਟੀ ਨੂੰ ਫਿਰ।
ਲੋ ਖੋਲੋ ਕਰਾਂ, ਫਿਰ ਵਿਖਾ ਦਈਏ।
ਮੈਂ ਖੋਲ
ਚੰਗੀ ਝੋਟੀ ਹੈ ਨਾ। ਖੋਲੋ ਖੋਲੋ।
ਹਾਂ, ਮੈਂ ਚੰਗੀ ਆ, ਲੇਵਾ ਵੇਖੋ ਕਿੰਨਾ ਦੀ।
ਬੱਚੇ ਕਰਕੇ ਡਈ ਕਰਨ ਹਿਲਦੀ ਨਹੀਂ ਜੇ ਬੱਚੇ ਤੋਂ, ਬਹੁਤ ਜ਼ਿਆਦਾ ਕਰਦੀ ਜੀ।
ਹਾਂ, ਔਰ ਬੱਚੇ ਨੇ ਕਰਨਾ ਹੀ ਬਾਈ ਜੀ ਫਿਰ। ਹਾਂ, ਠੀਕ ਹੈ।
ਕਾਲੀ ਬੰਬ ਝੋਟੀ ਏ।
ਬੰਬ ਝੋਟੀ ਆ, ਜ਼ਬਰਦਸਤ ਝੋਟੀ ਆ ਬਾਈ।
ਜੀ ਛੇ ਸੱਤ ਕਿਲੋ ਚੋਈ ਆ ਸਵੇਰੇ।
ਅੱਛਾ, ਬਸ ਠੀਕ, ਨਹੀਂ ਬਹੁਤ ਚੰਗੀ ਹੈ।
ਹਾਂਜੀ, ਨਾੜਾਂ ਵਾਲਾ ਚੱਡਾ, ਸੱਤ ਕਿਲੋ ਬੋਲਾ ਚੋਇਆ ਸਵੇਰੇ।
ਹੂੰ,
ਪਹਿਲੀ ਚੁਆਈ ਕੀਤੀ ਚਾਰ ਵਜੇ ਸੂਈ ਸੀ ਤੇ ਪੰਜ ਵਜੇ ਸਾਢੇ ਛੇ ਸਾਢੇ ਛੇ ਜੇ ਜੇਰ ਪਾਤੀ।
ਨਹੀਂ ਠੀਕ ਠੀਕ ਹੈ, ਚਲੋ ਬਸ ਆਹੀ ਆ। ਬਾਕੀ ਜੇ ਜਿਹੜਾ ਵੀ ਆਵੇ ਇੱਥੇ ਚੈੱਕ ਕਰਕੇ ਕਿ ਨਹੀਂ?
ਹਾਂਜੀ ਵੀਰ ਜੀ, ਇਹੋ ਜੇ ਇਹੋ ਮਾਲ ਜੇ। ਹਾਂਜੀ ਵੀਰ ਜੀ, ਜਿਹੜਾ ਆਵੇ ਇੱਥੇ ਆਪਣੀ ਚੈੱਕ ਪਾਸ ਕਰਕੇ ਤਸੱਲੀ ਕਰਕੇ ਖੜੇ, ਲਾਮਾ ਕੋਈ ਨਹੀਂ ਮੁੜ ਕੇ। ਠੀਕ ਜੀ ਵੀਰ ਜੀ, ਐਂ ਫੋਨ ਲਾ ਕੋ ਲਾਮਾ ਦਿਓ, ਕੋਈ ਲੋੜ ਨਹੀਂ ਜੀ, ਬਸ ਚੈੱਕ ਪਾਸ ਆਪਣੀ ਕਰਕੇ ਖੜੇ।
ਬਸ ਬਸ, ਬਿਲਕੁਲ। ਬੋਲੋ ਬੋਲੋ ਫਿਰ ਨੰਬਰ, ਨੰਬਰ ਬੋਲੋ।
ਨੰਬਰ ਹੈਗਾ ਵੀਰ ਜੀ ਨੱਬੇ ਚਾਰ ਤੇਰਾਂ ਬਾਈ ਅੱਠ ਚੁਰਾਨਵੇਂ।
ਠੀਕ ਹੈ,
ਇੱਕੋ ਦੇ ਦਈਏ, ਦੂਜਾ ਦੇ ਦਈਏ?
ਦਾ ਕਾ ਬੋਲ ਦੋ।
ਦੂਜਾ ਵੀ ਲੈ ਲਓ ਉਨਾਨਵੇਂ ਛੇ ਇਕਿਆਸੀ ਬਾਹਠ ਜ਼ੀਰੋ ਚੌਂਹਠ, ਦੋਵੇਂ ਜਿਹੜਾ ਮਰਜ਼ੀ ਲਾ ਲਿਓ।
ਪਿੰਡ
ਪਿੰਡ ਮੜਿਆਲਾ ਜੇ ਤੇ ਲਾਗੇ ਘੁਮਾਣ ਵੀ ਲੱਗਦਾ ਸ਼੍ਰੀ ਹਰਗੋਬਿੰਦਪੁਰ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।